ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਭ ਦੇ ਸਭ ਦੁਪਹਿਰ ਦੇ ਸਮੇਂ ਦੇ ਵਿੱਚ ਆਪਣੀ ਫਾਸਟਿੰਗ ਦੇ ਵਿੱਚ ਖੁਦਾਵੰਦ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਤਾਂ ਅੱਜ ਅਸੀਂ ਸਭ ਦੇ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ 'ਚ ਜੋ ਫਾਸਟਿੰਗ ਕਰ ਰਹੇ ਹਾਂ, ਉਸ ਫਾਸਟਿੰਗ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਸੌਂਪਾਂਗੇ ਔਰ ਅੱਜ ਦੇ ਵਚਨ ਦੇ ਲਈ ਸਭ ਮਿਲ ਕੇ ਦੁਆ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਹਾਂ ਮਹਾਨ ਖੁਦਾਵੰਦ, ਪਿਆਰੇ ਪਿਤਾ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ। ਖੁਦਾਵੰਦ, ਅਸੀਂ ਸਭ ਦੇ ਸਭ ਅੱਜ ਦੇ ਇਸ ਰੋਜ਼ਾ ਦੇ ਵਿੱਚ ਖੁਦਾਵੰਦ ਤੁਹਾਡੀ ਹਜ਼ੂਰੀ ਵਿੱਚ ਝੁਕਦੇ ਹਾਂ ਪ੍ਰਭੂ ਜੀ। ਤੁਸੀਂ ਕਿਹਾ ਕਿ ਵਰਤ ਰੱਖ ਕੇ ਮੇਰੇ ਨੇੜੇ ਆਓ ਤੇ ਮੈਂ ਤੁਹਾਡੇ ਹਾਲਾਤਾਂ ਨੂੰ ਬਦਲ ਦਿਆਂਗਾ। ਅੱਜ ਅਸੀਂ ਸੱਚਮੁੱਚ ਇਸ ਫਾਸਟਿੰਗ ਦੇ ਦੁਆਰਾ ਤੁਹਾਡੇ ਨੇੜੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਿਤਾ ਪਰਮੇਸ਼ਰ। ਸਾਡਾ ਇਹ ਕਦਮ ਤੁਹਾਨੂੰ ਪਸੰਦ ਆਵੇ ਪਿਤਾ ਪਰਮੇਸ਼ਰ। ਅਸੀਂ ਇਸੇ ਤਰ੍ਹਾਂ ਇੱਕ ਇੱਕ ਕਰਕੇ ਤੁਹਾਡੇ ਕਲੋਜ਼ ਹੋਈਏ, ਤੁਹਾਡੇ ਨੇੜੇ ਰਹੀਏ, ਕਿਉਂਕਿ ਤੁਹਾਡੇ ਕਲੋਜ਼, ਤੁਹਾਡੇ ਨੇੜੇ ਰਹਿਣਾ ਸਾਡੇ ਲਈ ਸੱਚਮੁੱਚ ਚੰਗਾ ਆ। ਅਸੀਂ ਇਸ ਚੰਗਿਆਈ ਦੇ ਰਾਹ ਤੇ ਚੱਲਦੇ ਹੋਏ ਤੁਹਾਡੀ ਆਸ਼ੀਸ਼ਾਂ ਬਰਕਤਾਂ ਨੂੰ ਪ੍ਰਾਪਤ ਕਰੀਏ। ਅਸੀਂ ਜਦ ਵੀ ਫਾਸਟਿੰਗ ਕਰੀਏ ਖੁਦਾਵੰਦ, ਸਾਡਾ ਫਾਸਟਿੰਗ ਕਰਨਾ ਤੁਹਾਨੂੰ ਪਸੰਦ ਆਵੇ। ਅੱਜ ਦੇ ਦਿਨ ਅਸੀਂ ਜੋ ਵੀ ਫਾਸਟਿੰਗ ਕੀਤੀ ਆ ਖੁਦਾਵੰਦ, ਹੁਣ ਅਸੀਂ ਉਸ ਫਾਸਟਿੰਗ ਦੇ ਲਈ ਕੁਝ ਵਚਨਾਂ ਨੂੰ ਸੁਣਨ ਪੜ੍ਹਨ ਲਈ ਜਾ ਰਹੇ ਹਾਂ ਪਿਤਾ। ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਕਰਨਾ ਔਰ ਅਸੀਂ ਇਹਨਾਂ ਵਚਨਾਂ ਦੇ ਦੁਆਰਾ ਖਰਾ ਅਤੇ ਸੱਚਾ ਵਰਤ ਰੱਖੀਏ, ਜਿਹੜਾ ਵਰਤ ਤੁਹਾਨੂੰ ਪਸੰਦ ਹੋਵੇ। ਖੁਦਾਵੰਦ, ਅਸੀਂ ਆਪਣੇ ਦਿਲਾਂ ਨੂੰ ਖੋਲ੍ਹੀਏ, ਆਪਣੇ ਆਤਮਾ ਨੂੰ ਤੁਹਾਡੇ ਹੱਥਾਂ ਵਿੱਚ ਸੌਂਪੀਏ ਅਤੇ ਤੁਹਾਡੀ ਮਰਜ਼ੀ ਇੱਛਾ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਤੀਤ ਕਰੀਏ। ਸਾਡੇ ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ। ਦਿਨ ਭਰ ਵਿੱਚ ਤੁਸੀਂ ਸਾਨੂੰ ਸਬਰ ਸੰਤੋਖ ਦਿੱਤਾ, ਤੁਹਾਡਾ ਧੰਨਵਾਦ ਪ੍ਰਭੂ ਜੀ। ਤੁਸੀਂ ਸਾਨੂੰ ਜੀਵਨ ਦੀ ਰੋਟੀ ਦਿੱਤੀ ਅਤੇ ਸੰਸਾਰਿਕ ਭੁੱਖ ਤੇ ਕੰਟਰੋਲ ਕਰਨ ਦਾ ਸਮਝ, ਬੁੱਧ, ਬਲ ਦਿੱਤਾ, ਤੁਹਾਡਾ ਸ਼ੁਕਰ ਕਰਦੇ ਹੋਏ ਮਹਾਨ ਖੁਦਾਵੰਦ, ਅਸੀਂ ਤੁਹਾਡੀ ਪਵਿੱਤਰ ਹਜ਼ੂਰੀ ਵਿੱਚੋਂ ਤੁਹਾਡੇ ਖਾਸ ਵਚਨਾਂ ਨੂੰ ਪੜ੍ਹਨ ਜਾ ਰਹੇ ਹਾਂ। ਇਹ ਵਚਨ ਸਾਡੇ ਹਿਰਦਿਆਂ ਅੰਦਰ ਲਿਖੇ ਜਾਣ, ਕੋਈ ਵਿਰੋਧੀ ਦੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਯਾਕੂਬ ਪੰਜ ਦੀ ਪੰਦਰਾਂ ਔਰ ਸੋਲਾਂ ਨੰਬਰ ਆਇਤ ਨੂੰ। ਅਤੇ ਵਿਸ਼ਵਾਸ ਦੀ ਪ੍ਰਾਰਥਨਾ ਦੇ ਦੁਆਰਾ ਰੋਗੀ ਬਚ ਜਾਵੇਗਾ ਅਤੇ ਪ੍ਰਭੂ ਉਸ ਨੂੰ ਉਠਾ ਕੇ ਖੜ੍ਹਾ ਕਰੇਗਾ, ਅਤੇ ਜੇ ਉਹਨੇ ਪਾਪ ਵੀ ਕੀਤੇ ਹੋਣ ਤਾਂ ਉਸ ਨੂੰ ਮਾਫ਼ ਕੀਤੇ ਜਾਣਗੇ। ਇਸ ਲਈ ਤੁਸੀਂ ਆਪਸ ਵਿੱਚ ਇੱਕ ਦੂਜੇ ਦੇ ਸਾਹਮਣੇ ਆਪਣਿਆਂ ਪਾਪਾਂ ਦਾ ਇਕਰਾਰ ਕਰੋ ਅਤੇ ਇੱਕ ਦੂਜੇ ਲਈ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਚੰਗੇ ਹੋ ਜਾਓ। ਧਰਮੀ ਮਨੁੱਖ ਦੀ ਪ੍ਰਾਰਥਨਾ ਤੋਂ ਬਹੁਤ ਅਸਰ ਹੁੰਦਾ ਹੈ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਹੈ? ਵਚਨ 'ਚ ਲਿਖਿਆ ਕਿ ਜਦ ਤੁਸੀਂ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰੋਗੇ ਤਾਂ ਉਸ ਵਿਸ਼ਵਾਸ ਦੀ ਪ੍ਰਾਰਥਨਾ ਦੇ ਨਾਲ ਰੋਗੀ ਬਚ ਜਾਵੇਗਾ। ਸੱਚਮੁੱਚ ਅੱਜ ਅਸੀਂ ਸਭ ਨੇ ਹੀ ਫਾਸਟਿੰਗ ਦੇ ਸਮੇਂ ਦੇ ਵਿੱਚ ਰੋਗੀਆਂ ਲਈ ਦੁਆ ਕੀਤੀ ਹੋਏਗੀ ਔਰ ਮੈਂ ਉਮੀਦ ਕਰਦੀ ਹਾਂ ਕਿ ਅਸੀਂ ਸਭ ਨੇ ਸਿਰਫ ਆਪਣਿਆਂ ਦੇ ਲਈ ਨਹੀਂ, ਪਰ ਬਹੁਤਿਆਂ ਐਸਿਆਂ ਲਈ ਵੀ ਕੀਤੀ ਹੋਏਗੀ ਜਿਨ੍ਹਾਂ ਨੂੰ ਅਸੀਂ ਨਹੀਂ ਜਾਣਦੇ ਔਰ ਬਹੁਤੇ ਐਸੇ ਜਿਨ੍ਹਾਂ ਦਾ ਸਾਡੇ ਨਾਲ ਵੈਰ ਆ। ਫਿਰ ਹੀ ਅਸੀਂ ਮਸੀਹ ਦੇ ਸਰੂਪ ਤੇ ਅਤੇ ਮਸੀਹ ਦੇ ਧੀਆਂ ਪੁੱਤਰ ਕਹਿਲਾਏ ਜਾਵਾਂਗੇ, ਜਦ ਅਸੀਂ ਆਪਣੇ ਦੁਸ਼ਮਣਾਂ ਲਈ ਔਰ ਅਣਜਾਣ ਲੋਕਾਂ ਲਈ ਦੁਆ ਕਰਾਂਗੇ। ਔਰ ਸਾਡਾ ਫਾਸਟਿੰਗ ਕਰਨ ਦਾ ਮਕਸਦ ਸਿਰਫ ਇਹ ਨਹੀਂ ਹੁੰਦਾ ਕਿ ਆਪਣੇ ਆਪ ਲਈ, ਆਪਣੇ ਘਰ ਪਰਿਵਾਰ, ਆਪਣੇ ਰਿਸ਼ਤੇਦਾਰਾਂ ਦੇ ਲਈ ਦੁਆਵਾਂ ਕਰਨੀਆਂ, ਪਰ ਫਾਸਟਿੰਗ ਕਰਨ ਦਾ ਭਾਵ ਪੂਰੇ ਸੰਸਾਰ ਲਈ ਦੁਆ ਕਰਨੀ ਆ, ਉਹਨਾਂ ਦੇ ਲਈ ਜਿਨ੍ਹਾਂ ਦੇ ਨਾਲ ਅਸੀਂ ਮਸੀਹ ਦੇ ਰਿਸ਼ਤੇ ਵਿੱਚ ਬੰਨੇ ਹੋਏ ਆ।
ਮਸੀਹ ਦੇ ਰਿਸ਼ਤੇ ਦੇ ਵਿੱਚ ਦਾ ਭਾਵ ਕੀ ਹੈ ਕਿ ਮਸੀਹ ਨੇ ਕਿਹਾ ਕਿ ਪੂਰੇ ਸੰਸਾਰ ਦੇ ਲੋਕ ਤੁਹਾਡੇ ਭੈਣ ਭਾਈ ਨੇ, ਤੁਹਾਡੇ ਗੁਆਂਢੀ ਨੇ, ਔਰ ਤੁਸੀਂ ਉਹਨਾਂ ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕਰੋ। ਔਰ ਸਾਡਾ ਪਿਆਰ ਸਾਡੇ ਇਸ ਸੈਕਰੀਫਾਈਸ ਤੋਂ, ਸਾਡੀਆਂ ਦੁਆਵਾਂ ਤੋਂ ਸਾਬਿਤ ਹੋਏਗਾ। ਅਗਰ ਅਸੀਂ ਕਿਸੇ ਨੂੰ ਆਪਣੇ ਸ਼ਬਦਾਂ ਦੇ ਨਾਲ ਪਿਆਰ ਨਹੀਂ ਦਿਖਾ ਸਕਦੇ, ਫਿਰ ਅਸੀਂ ਉਹਨੂੰ ਫਿਜ਼ੀਕਲੀ ਪਿਆਰ ਜਾਂ ਫਿਰ ਕਹਿ ਸਕਦੇ ਹਾਂ ਰਿਲੇਸ਼ਨ ਵਾਲਾ ਪਿਆਰ ਕਿੱਦਾਂ ਦਿਖਾਵਾਂਗੇ ਕਿ ਸਾਡਾ ਉਹਨਾਂ ਨਾਲ ਰਿਸ਼ਤਾ ਬਣੇਗਾ, ਅਸੀਂ ਉਹਨਾਂ ਨਾਲ ਪਿਆਰ ਦਿਖਾਵਾਂਗੇ, ਜਾਂ ਮਿਲਣ ਵਰਤਣ ਵਾਲਾ, ਇੱਕ ਦੂਜੇ ਨੂੰ ਮਿਲ ਕੇ ਪਿਆਰ ਕਰਨ ਵਾਲਾ ਰਿਸ਼ਤਾ ਉਹ ਨਹੀਂ ਹੋਏਗਾ। ਪਹਿਲਾਂ ਸਾਡਾ ਇਹ ਤਾਂ ਪਤਾ ਲੱਗੇ ਕਿ ਅਸੀਂ ਸ਼ਬਦਾਂ ਦੇ ਨਾਲ ਪਿਆਰ ਕਿਸੇ ਨੂੰ ਕਰ ਸਕਦੇ ਹਾਂ ਕਿ ਨਹੀਂ। ਸ਼ਬਦਾਂ ਦੇ ਨਾਲ ਪਿਆਰ ਦਿਖਾਉਣਾ ਭਾਵ ਉਹਦੇ ਲਈ ਪ੍ਰਾਰਥਨਾ ਕਰਨੀ ਆ। ਹੁਣ ਅਸੀਂ ਵਰਤ ਤਾਂ ਰੱਖ ਹੀ ਰਹੇ ਹਾਂ, ਤਾਂ ਅਸੀਂ ਕਿਉਂ ਨਾ ਹਰ ਇੱਕ ਲਈ ਖੁੱਲ੍ਹੇ ਦਿਲ ਨਾਲ ਦੁਆ ਕਰੀਏ ਔਰ ਆਪਣੇ ਪਿਆਰ ਦਾ ਸਬੂਤ ਦਈਏ। ਉਹ ਪਿਆਰ ਜਿਹੜਾ ਅਸੀਂ ਹੋਰਾਂ ਨਾਲ ਕਰਦੇ ਹਾਂ, ਉਹਦਾ ਸਬੂਤ ਅਸੀਂ ਹੋਰਾਂ ਨੂੰ ਦਈਏ ਔਰ ਖੁਦਾ ਨੂੰ ਵੀ ਪ੍ਰੂਵ ਕਰੀਏ ਕਿ ਸੱਚਮੁੱਚ ਅਸੀਂ ਮਸੀਹ ਯਿਸੂ ਦੇ ਧੀਆਂ ਪੁੱਤਰ ਹਾਂ ਔਰ ਅਸੀਂ ਮਸੀਹ ਦੇ ਸਰੂਪ 'ਤੇ ਬਣਾਏ ਅਤੇ ਤਿਆਰ ਕੀਤੇ ਗਏ ਹਾਂ ਔਰ ਸਾਡਾ ਸੁਭਾਅ ਵੀ ਮਸੀਹ ਯਿਸੂ ਵਰਗਾ ਆ ਔਰ ਅਸੀਂ ਸੱਚਮੁੱਚ ਇੱਕ ਦੂਜੇ ਲਈ ਦੁਆ ਕਰਦੇ ਹਾਂ, ਭਾਵੇਂ ਕੋਈ ਸਾਡਾ ਦੁਸ਼ਮਣ ਆ, ਭਾਵੇਂ ਕੋਈ ਸਾਡਾ ਜਾਣ ਪਛਾਣ ਵਾਲਾ ਆ ਜਾਂ ਕੋਈ ਸਾਡੇ ਜਾਣ ਪਛਾਣ ਵਾਲਾ ਨਹੀਂ ਵੀ ਆ, ਪਰ ਅਸੀਂ ਮਸੀਹ ਯਿਸੂ ਦੇ ਨਾਮ 'ਤੇ ਵਿਸ਼ਵਾਸ ਰੱਖਦੇ ਹੋਏ ਉਹਨਾਂ ਸਾਰਿਆਂ ਲਈ ਦੁਆ ਕਰਦੇ ਹਾਂ। ਔਰ ਸਾਡਾ ਸਭ ਦਾ ਫਰਜ਼ ਹੈ ਕਿ ਸਿਰਫ ਅੱਜ ਹੀ ਨਹੀਂ ਪਰ ਹਮੇਸ਼ਾ ਹੀ ਅਸੀਂ ਦੂਜਿਆਂ ਲਈ ਵੀ ਦੁਆ ਕਰਦੇ ਰਹੀਏ। ਤਾਂ ਕਲਾਮ 'ਚ ਲਿਖਿਆ, ਵਿਸ਼ਵਾਸ ਦੀ ਪ੍ਰਾਰਥਨਾ ਦੇ ਦੁਆਰਾ ਰੋਗੀ ਬਚ ਜਾਵੇਗਾ ਅਤੇ ਜੇ ਕਹਿੰਦਾ ਪ੍ਰਭੂ ਵਚਨ 'ਚ ਲਿਖਿਆ, ਜੇ ਉਹਨੇ ਪਾਪ ਵੀ ਕੀਤੇ ਹੋਣ ਤਾਂ ਪਰਮੇਸ਼ਰ ਪਿਤਾ ਉਹਨਾਂ ਨੂੰ ਉੱਠ ਖੜ੍ਹਾ ਕਰੇਗਾ। ਹੁਣ ਬਹੁਤ ਸਾਰੇ ਲੋਕ ਨੇ ਜੋ ਸਰੀਰਕ ਕਮਜ਼ੋਰੀ ਦੇ ਕਰਕੇ ਪਾਪ 'ਚ ਆ, ਬਹੁਤ ਸਾਰੇ ਲੋਕ ਨੇ ਪਾਪਾਂ ਦੇ ਕਰਕੇ ਬਿਮਾਰੀ ਵਿੱਚ ਆ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਵਿੱਚ ਪਾਪ ਆ ਜਿਸ ਕਰਕੇ ਉਹ ਬਿਮਾਰ ਆ, ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਦੇ ਵਿੱਚ ਬਿਮਾਰੀ ਆ ਜਿਹਦੇ ਕਰਕੇ ਉਹ ਪਾਪ ਕਰ ਰਹੇ ਆ। ਬਿਮਾਰੀ ਦੇ ਵਿੱਚ ਵੀ ਬਹੁਤ ਸਾਰੇ ਲੋਕ ਪਾਪ ਕਰ ਰਹੇ। ਉਹ ਕਿਹੜਾ ਪਾਪ? ਕਿ ਜੇ ਪ੍ਰਾਰਥਨਾ ਦੇ ਦੁਆਰਾ ਨਹੀਂ ਹੋਇਆ ਤਾਂ ਚਲੋ ਥੌਲਾ ਪਵਾ ਕੇ ਦੇਖ ਲੈਂਦੇ ਹਾਂ, ਫਾਂਡਾ ਕਰਾ ਕੇ ਦੇਖ ਲੈਂਦੇ ਹਾਂ, ਇਹ ਵੀ ਅਸੀਂ ਪਾਪ ਕਰਦੇ ਹਾਂ। ਤਾਂ ਅਸੀਂ ਅਲੱਗ-ਅਲੱਗ ਤਰੀਕੇ ਨਾਲ, ਬੜੇ ਅਨੋਖੇ ਤਰੀਕੇ ਨਾਲ ਪਾਪ ਕਰ ਰਹੇ ਹਾਂ। ਹੋ ਸਕਦਾ ਬਿਮਾਰੀ ਸਾਡੇ ਪਾਪ ਕਰਕੇ ਆ, ਸਾਡੀ ਕਮਜ਼ੋਰੀ ਕਰਕੇ ਆ, ਸਾਡੀ ਪ੍ਰੀਖਿਆ ਕਰਕੇ ਆ, ਸਾਡੇ ਪਰਤਿਆਵੇ ਕਰਕੇ ਆ, ਖੁਦਾ ਦੇ ਕ੍ਰੋਧ ਕਰਕੇ ਆ, ਜਿਸ ਵੀ ਰੀਜ਼ਨ ਕਰਕੇ ਆ, ਉਸ ਹਰ ਤਰ੍ਹਾਂ ਦੇ ਰੋਗ ਤੋਂ, ਹਰ ਤਰ੍ਹਾਂ ਦੀ ਪ੍ਰੀਖਿਆ ਤੋਂ, ਹਰ ਤਰ੍ਹਾਂ ਦੀ ਬਿਮਾਰੀ ਤੋਂ, ਹਰ ਤਰ੍ਹਾਂ ਦੇ ਪਾਪ ਤੋਂ ਉਹ ਬੰਦਾ ਆਜ਼ਾਦ ਹੋ ਜਾਏਗਾ ਅਗਰ ਅਸੀਂ ਉਹਦੇ ਲਈ ਵਿਸ਼ਵਾਸ ਨਾਲ ਪ੍ਰਾਰਥਨਾ ਕਰਾਂਗੇ, ਕਿਉਂਕਿ ਕਲਾਮ 'ਚ ਲਿਖਿਆ ਕਿ ਵਿਸ਼ਵਾਸ ਦੀ ਪ੍ਰਾਰਥਨਾ ਦੇ ਨਾਲ ਰੋਗੀ ਖੜ੍ਹੇ ਹੋ ਜਾਣਗੇ, ਉਹਨਾਂ ਦੇ ਪਾਪ ਵੀ ਮਾਫ ਹੋ ਜਾਣਗੇ। ਇਸ ਲਈ ਇੱਕ ਦੂਜੇ ਦੇ ਲਈ ਦੁਆ ਕਰੋ, ਇੱਕ ਦੂਜੇ ਦੇ ਲਈ ਖਰੇ ਅਤੇ ਸੱਚੇ ਮਨ ਦੇ ਲਈ ਮਿਹਨਤ ਕਰੋ। ਸਾਡੀ ਮਿਹਨਤ ਜ਼ਰੂਰ ਪ੍ਰਤੀਫਲ ਲੈ ਕੇ ਆਵੇਗੀ ਜਦ ਅਸੀਂ ਉਸ ਖੁਦਾ 'ਤੇ ਭਰੋਸਾ ਕਰਕੇ ਇੱਕ ਦੂਜੇ ਲਈ ਦੁਆਵਾਂ ਕਰਾਂਗੇ। ਸਾਡੀਆਂ ਦੁਆਵਾਂ ਉਸ ਵੇਲੇ ਬਿਲਕੁਲ ਅਸਰ ਕਰਨਗੀਆਂ ਜਦ ਅਸੀਂ ਮਸੀਹ ਦੇ ਉੱਤੇ ਵਿਸ਼ਵਾਸ ਕਰਕੇ ਇੱਕ ਦੂਜੇ ਦੇ ਲਈ ਪ੍ਰਤੀਫਲ ਲੈ ਕੇ ਆਵਾਂਗੇ। ਸਾਡਾ ਪ੍ਰਤੀਫਲ ਉਦੋਂ ਬੈਨੀਫੀਸ਼ੀਅਲ ਹੋਏਗਾ ਜਦੋਂ ਅਸੀਂ ਖੁਦਾ ਦੇ ਵਰਗੇ ਸੁਭਾਅ ਨੂੰ ਪਾਵਾਂਗੇ, ਔਰ ਖੁਦਾ ਵਰਗਾ ਸੁਭਾਅ ਹੋਏਗਾ ਫਿਰ ਹੀ ਸਾਨੂੰ ਫਲ ਮਿਲੇਗਾ। ਔਰ ਅਗਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਫਲ ਲਈਏ, ਜੋ ਅਸੀਂ ਦੁਆ ਅੱਜ ਆਪਣੇ ਘਰਾਂ ਪਰਿਵਾਰਾਂ ਲਈ ਕੀਤੀ ਉਹਦਾ ਸਾਨੂੰ ਫਲ ਮਿਲੇ, ਤਾਂ ਪਹਿਲਾਂ ਦੁਆ ਸਾਨੂੰ ਦੂਜਿਆਂ ਦੇ ਘਰਾਂ ਪਰਿਵਾਰਾਂ ਲਈ ਕਰਨੀ ਪਏਗੀ। ਅਗਰ ਅਸੀਂ ਹੋਰਾਂ ਦੇ ਘਰਾਂ ਪਰਿਵਾਰਾਂ ਲਈ ਦੁਆ ਕਰਾਂਗੇ ਤਾਂ ਸੱਚਮੁੱਚ ਸਾਡਾ ਖੁਦਾ ਸਾਨੂੰ ਸਾਡੇ ਪਰਿਵਾਰਾਂ ਲਈ ਪ੍ਰਤੀਫਲ ਜ਼ਰੂਰ ਦੇਵੇਗਾ। ਔਰ ਕਿੰਨੀ ਖੁਸ਼ੀ ਹੋਏਗੀ ਜਦ ਅਸੀਂ ਆਪਣੇ ਪਰਿਵਾਰਾਂ ਲਈ ਦੁਆ ਕੀਤੀ, ਉਹ ਤਾਂ ਠੀਕ ਹੋਏ ਹੋਏ, ਉਹਦੇ ਨਾਲ ਜਦ ਅਸੀਂ ਹੋਰਾਂ ਲਈ ਦੁਆ ਕੀਤੀ, ਉਹ ਵੀ ਚੰਗੇ ਹੋ ਗਏ। ਤਾਂ ਇਸ ਲਈ ਚਲੋ ਆਪਾਂ ਸਭ ਹੀ ਅੱਜ ਖੁਦਾ ਦੇ ਵਿੱਚ ਇਸ ਵਾਅਦੇ ਨੂੰ ਕਰਦੇ ਹਾਂ ਕਿ ਖੁਦਾਵੰਦ, ਅੱਜ ਤੋਂ ਅਸੀਂ ਸਿਰਫ ਅੱਜ ਇਸ ਵਰਤ ਦੇ ਵਿੱਚ ਨਹੀਂ, ਪਰ ਹਰ ਵੇਲੇ ਹੀ ਅਸੀਂ ਆਪਣੇ ਪਰਿਵਾਰ ਦੇ ਨਾਲ ਨਾਲ ਬਹੁਤੇ ਘਰਾਂ ਪਰਿਵਾਰਾਂ ਲਈ ਦੁਆ ਕਰਨ ਵਾਲੇ ਤੇ ਉਹਨਾਂ ਦੇ ਛੁਟਕਾਰੇ ਦੇ ਲਈ ਆਪਣੇ ਹੱਥ ਵਧਾਉਣ ਵਾਲੇ ਹੋਈਏ। ਤਾਂ ਆਓ ਸਭ ਮਿਲ ਕੇ ਵਿਸ਼ਵਾਸ ਦੀ ਪ੍ਰਾਰਥਨਾ ਕਰਦੇ ਹਾਂ ਸਾਰੇ ਰੋਗੀਆਂ ਲਈ ਔਰ ਜਿਨ੍ਹਾਂ ਭੈਣਾਂ ਭਾਈਆਂ ਨੇ ਫਾਸਟਿੰਗ ਰੱਖੀ ਉਹਨਾਂ ਸਾਰਿਆਂ ਦੇ ਲਈ ਔਰ ਹਰ ਘਰ ਪਰਿਵਾਰ ਦੀ ਹਿਫਾਜ਼ਤ ਦੇ ਲਈ, ਪਵਿੱਤਰ ਆਤਮਾ ਦੀ ਸਾਮਰਥ ਦੇ ਲਈ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ ਜੀ। ਅੱਜ ਦੇ ਦਿਨ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਖੁਦਾ, ਜੋ ਦਿਨ ਭਰ ਵਿੱਚ ਤੁਸੀਂ ਸਾਨੂੰ ਸੰਭਾਲਿਆ ਪ੍ਰਭੂ ਜੀ, ਸਾਨੂੰ ਸਾਰੇ ਦੁੱਖਾਂ, ਰੋਗਾਂ, ਚਿੰਤਾਵਾਂ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਆਜ਼ਾਦ ਕੀਤਾ ਖੁਦਾਵੰਦ। ਤੁਹਾਡੇ ਰੂਹ ਪਾਕ ਦੀ ਸਾਂਝ ਸਾਡੇ ਨਾਲ ਰਹੀ ਪਿਤਾ। ਅੱਜ ਅਸੀਂ ਪੂਰੇ ਦਿਨ ਜੋ ਫਾਸਟਿੰਗ ਕੀਤੀ ਖੁਦਾ, ਜਿੰਨਾ ਵੀ ਘਰਾਂ ਪਰਿਵਾਰਾਂ ਨੇ ਵਰਤ ਰੱਖੇ ਖੁਦਾ, ਉਹਨਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪ੍ਰਭੂ ਜੀ। ਔਰ ਅੱਜ ਜਿਨ੍ਹਾਂ ਨੇ ਫਾਸਟਿੰਗ ਦੇ ਦੌਰਾਨ ਜਿੰਨਾ ਵੀ ਪਰਿਵਾਰਾਂ ਲਈ ਦੁਆ ਕੀਤੀ, ਉਹਨਾਂ ਸਾਰੇ ਪਰਿਵਾਰਾਂ ਨੂੰ ਤੁਹਾਡੇ ਲਹੂ 'ਚ ਬਲੈਸ ਕਰਦੇ ਖੁਦਾ। ਅੱਜ ਸਭ ਦੇ ਸਭ ਹੀ ਪਰਿਵਾਰ ਤੁਹਾਡੇ ਨਾਮ 'ਚ ਬਰਕਤ ਅਤੇ ਆਸ਼ੀਸ਼ ਨੂੰ ਪ੍ਰਾਪਤ ਕਰਨ ਖੁਦਾਵੰਦ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਤੁਹਾਡੀ ਹੀ ਪਾਕ ਪਵਿੱਤਰ ਮਰਜ਼ੀ ਪੂਰੀ ਕੀਤੀ ਜਾਵੇ, ਸਾਰੇ ਰੋਗ, ਬੰਧਨ, ਬਿਮਾਰੀਆਂ ਨਾਸ਼ ਹੋ ਜਾਣ ਖੁਦਾਵੰਦ। ਅੱਜ ਜੋ ਵੀ ਭੈਣ ਭਾਈ ਦੁੱਖ 'ਚ ਨੇ, ਰੋਗ 'ਚ ਨੇ, ਬਿਮਾਰੀ 'ਚ, ਪਰੇਸ਼ਾਨੀ 'ਚ ਨੇ ਖੁਦਾ, ਸਾਰੇ ਹੀ ਰੋਗ, ਬੰਧਨ, ਬਿਮਾਰੀਆਂ, ਪੀੜਾਂ ਰੱਦ ਹੋ ਜਾਣ, ਕੈਂਸਲ ਹੋ ਜਾਣ ਖੁਦਾਵੰਦ। ਸਿਰ ਤੋਂ ਲੈ ਕੇ ਪੈਰਾਂ ਤੱਕ ਦੇ ਸਾਰੇ ਹੀ ਰੋਗ ਕੈਂਸਲ ਹੋ ਜਾਣ ਖੁਦਾਵੰਦ। ਜਿੰਨੇ ਵੀ ਭੈਣ ਭਾਈ ਪਿਤਾ ਪਰਮੇਸ਼ਰ ਬੈੱਡ ਤੇ ਨੇ ਖੁਦਾਵੰਦ, ਲੰਬੇ ਸਮੇਂ ਤੋਂ ਬਿਮਾਰੀ ਦੇ ਬਿਸਤਰ ਤੇ ਨੇ ਖੁਦਾ, ਜੋ ਸਭ ਦੇ ਸਭ ਬਿਮਾਰੀ ਦੇ ਬਿਸਤਰ ਉਲਟਾ ਦਿੱਤੇ ਜਾਣ ਖੁਦਾਵੰਦ, ਸਭ ਦੇ ਸਭ ਰੋਗੀ ਚੰਗੇ ਹੋ ਜਾਣ ਖੁਦਾਵੰਦ, ਚੰਗੀ ਸਿਹਤ ਨਾਲ ਬਲੈਸ ਕੀਤੇ ਜਾਣ ਖੁਦਾ। ਤੁਹਾਡੀ ਦਇਆ, ਕਿਰਪਾ, ਭਲਾਈ ਦੇ ਵਸੀਲੇ ਸਾਰੇ ਰੋਗ ਕੈਂਸਲ ਹੋ ਜਾਣ ਖੁਦਾਵੰਦ। ਵਾਲਾਂ ਦੇ ਰੋਗ, ਸਿਰ ਦੇ ਰੋਗ, ਅੱਖਾਂ ਦੇ ਰੋਗ, ਸਕਿਨ ਦੇ ਰੋਗ ਪਿਤਾ ਪਰਮੇਸ਼ਰ, ਨੱਕ ਦੇ ਰੋਗ, ਸਾਹ ਲੈਣ ਦੇ ਰੋਗ ਪਿਤਾ ਪਰਮੇਸ਼ਰ, ਮੂੰਹ ਦੇ ਰੋਗ, ਦੰਦਾਂ ਜਾੜਾਂ ਦੇ ਰੋਗ, ਕੰਨਾਂ ਦੇ ਰੋਗ ਯੀਸ਼ੂ ਨਾਮ 'ਚ ਕੈਂਸਲ ਅਤੇ ਰੱਦ ਹੋ ਜਾਣ ਪਿਆਰੇ ਖੁਦਾਵੰਦ। ਹੱਡੀਆਂ ਤੇ ਜੋੜਾਂ ਦੇ ਰੋਗ ਖੁਦਾਵੰਦ, ਗਰਦਨ ਦੇ ਰੋਗ, ਫੇਫੜਿਆਂ ਦੇ ਰੋਗ, ਦਿਲਾਂ ਦੇ ਰੋਗ ਯੀਸ਼ੂ ਨਾਮ 'ਚ ਰੱਦ ਹੋ ਜਾਣ। ਹਾਲੇਲੂਇਆ। ਆਜ਼ਾਦ ਕਰੋ ਮਹਾਨ ਖੁਦਾਵੰਦ। ਪੇਟ ਦੇ ਰੋਗ, ਕਿਡਨੀ ਦੇ ਰੋਗ, ਲੀਵਰ ਦੇ ਰੋਗ ਯੀਸ਼ੂ ਨਾਮ 'ਚ ਕੈਂਸਲ ਹੋ ਜਾਣ। ਸਾਰੀ ਇਨਫੈਕਸ਼ਨ ਜਾਂਦੀ ਰਹੇ, ਹਰ ਇੱਕ ਅਲਸਰ ਗਾਇਬ ਹੋ ਜਾਵੇ ਖੁਦਾਵੰਦ। ਬੱਚੇਦਾਨੀ ਦੇ ਸਾਰੇ ਹੀ ਰੋਗ ਖੁਦਾਵੰਦ, ਹਰ ਇੱਕ ਰੋਗ ਬਿਮਾਰੀਆਂ ਕੈਂਸਲ ਹੋ ਜਾਣ ਖੁਦਾ। ਵੱਡੇ ਤੋਂ ਲੈ ਕੇ ਛੋਟੇ ਤੱਕ ਸਾਰੇ ਹੀ ਸਾਰੇ ਰੋਗ ਅੱਜ ਯੀਸ਼ੂ ਇਹਨਾਂ ਘਰਾਂ ਵਿੱਚੋਂ ਰੱਦ ਹੋ ਜਾਣ। ਜੋ ਵੀ ਘਰ ਪਰਿਵਾਰ ਹਸਪੀਟਲ ਦੇ ਵਿੱਚ ਨੇ ਖੁਦਾ, ਸਭ ਦੇ ਸਭ ਘਰ ਪਰਿਵਾਰ ਉਸ ਹਸਪੀਟਲ ਤੋਂ ਆਜ਼ਾਦ ਹੋ ਜਾਣ ਖੁਦਾਵੰਦ। ਜਿਨ੍ਹਾਂ ਨੂੰ ਹਸਪੀਟਲ ਐਡਮਿਟ ਕਰਨ ਦੇ ਲਈ ਬੋਲਿਆ, ਉਹ ਸਭ ਦੇ ਸਭ ਐਡਮਿਸ਼ਨਸ ਕੈਂਸਲ ਹੋ ਜਾਣ ਖੁਦਾਵੰਦ। ਉਹ ਆਪਣੇ ਆਪ ਹੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੌਬਾ ਕਰਨ, ਦੁਆ ਕਰਨ ਖੁਦਾ, ਔਰ ਅੱਜ ਦੀ ਇਸ ਦੁਆ ਪ੍ਰਾਰਥਨਾ ਦੇ ਵਸੀਲੇ ਆਜ਼ਾਦ ਅਤੇ ਚੰਗੇ ਕੀਤੇ ਜਾਣ ਖੁਦਾਵੰਦ। ਉਹ ਸਭ ਦੇ ਸਭ ਬਲੈਸ ਔਰ ਆਸ਼ੀਸ਼ਿਤ ਹੋ ਜਾਣ ਖੁਦਾਵੰਦ, ਸਾਰੇ ਹੀ ਰੋਗ ਨਾਸ਼ ਹੋ ਜਾਣ ਖੁਦਾ। ਹਰ ਇੱਕ ਰੋਗੀ ਨੂੰ ਛੂਆ ਤੇ ਆਜ਼ਾਦ ਕਰੋ, ਆਪਣੇ ਮਸਹ ਕੀਤੇ ਹੋਏ ਜ਼ਿੰਦਾ ਲਹੂ ਦੇ ਵਸੀਲੇ ਫ੍ਰੀ ਕਰੋ, ਚੰਗਾ ਕਰੋ, ਆਜ਼ਾਦ ਕਰੋ ਖੁਦਾ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਨੂੰ ਮੰਗਦੇ ਖੁਦਾਵੰਦ। ਤੁਹਾਡਾ ਰੂਹ ਪਾਕ ਇਹਨਾਂ ਦੇ ਸਿਰ ਦੇ ਉੱਤੇ ਹੋਵੇ ਖੁਦਾਵੰਦ, ਤੁਹਾਡਾ ਕਿਰਪਾ, ਦਇਆ, ਆਸ਼ੀਸ਼ ਵਾਲਾ ਹੱਥ ਇਹਨਾਂ ਨੂੰ ਛੂਹੇ ਪਿਆਰੇ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਅੱਜ ਦਾ ਦਿਨ ਫਾਸਟਿੰਗ ਕੀਤੀ ਹੈ ਪਿਆਰੇ ਪ੍ਰਭੂ ਜੀ।
ਅੱਜ ਦੀ ਪੂਰੀ ਫਾਸਟਿੰਗ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ, ਇਹਨਾਂ ਦੇ ਪੂਰੇ ਘਰਾਂ ਪਰਿਵਾਰਾਂ ਨੂੰ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾ, ਇਹਨਾਂ ਦੇ ਸਾਰੇ ਰੁਕੇ ਹੋਏ ਕੰਮਾਂ ਨੂੰ ਚਲਾਉਣਾ ਪ੍ਰਭੂ ਜੀ, ਇਹਨਾਂ ਦੇ ਸਾਰੇ ਹੀ ਬੰਧਨਾਂ ਨੂੰ ਤੋੜਨਾ ਖੁਦਾਵੰਦ, ਇਹਨਾਂ ਨੂੰ ਸਰੀਰਕ ਅਤੇ ਆਤਮਿਕ ਬਲ ਬਖਸ਼ਣਾ ਪਿਤਾ, ਸਾਰੀ ਕਮਜ਼ੋਰੀ ਤੋਂ ਆਜ਼ਾਦ ਕਰਨਾ ਖੁਦਾਵੰਦ, ਆਉਣ ਵਾਲੇ ਸਮੇਂ 'ਚ ਹੋਰ ਵੀ ਵਧੀਆ ਤਰੀਕੇ ਨਾਲ ਇਹਨਾਂ ਨੂੰ ਇਸਤੇਮਾਲ ਕਰਨਾ, ਇਹਨਾਂ ਦੇ ਸ਼ਬਦਾਂ 'ਚ ਸਾਮਰਥ ਦੇਣਾ ਖੁਦਾ। ਅੱਜ ਇਹਨਾਂ ਦੀ ਪੂਰੀ ਫਾਸਟਿੰਗ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾਵੰਦ, ਇਹਨਾਂ ਦੀ ਫਾਸਟਿੰਗ ਦਾ ਪ੍ਰਤੀਫਲ ਮੰਗਦੇ ਪਿਤਾ ਜੀ, ਇਹਨਾਂ ਦੇ ਭੋਜਨ ਅਤੇ ਪਾਣੀ ਉੱਤੇ ਬਰਕਤ ਮੰਗਦੇ ਖੁਦਾਵੰਦ। ਅੱਜ ਤੋਂ ਇਹ ਸਾਰਾ ਭੋਜਨ ਅਤੇ ਪਾਣੀ ਯੀਸ਼ੂ ਨਾਮ 'ਚ ਬਲੈਸ ਅਤੇ ਬਰਕਤ ਵਾਲਾ ਹੋ ਜਾਵੇ ਖੁਦਾਵੰਦ। ਤੁਹਾਡੇ ਰੂਹ ਪਾਕ ਦੇ ਵਸੀਲੇ ਪੂਰੇ ਪਰਿਵਾਰ ਆਜ਼ਾਦ, ਸ਼ੁੱਧ, ਪਵਿੱਤਰ ਕੀਤੇ ਜਾਣ ਖੁਦਾ। ਤੁਹਾਡੀ ਸਦਾ ਤੋਂ ਲੈ ਕੇ ਸਦਾ ਦੀ ਕਿਰਪਾ, ਆਸ਼ੀਸ਼, ਬਰਕਤ, ਦਇਆ, ਭਲਾਈ, ਪ੍ਰੇਮ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਠਹਿਰ ਜਾਵੇ ਪਿਆਰੇ ਖੁਦਾਵੰਦ। ਤੁਹਾਡੇ ਲਹੂ ਦੀਆਂ ਵਾੜਾਂ ਦੇ ਚਾਰ ਚੁਫੇਰੇ ਲਗਾਉਣੇ ਪਿਆਰੇ ਪ੍ਰਭੂ ਜੀ, ਤੁਹਾਡੇ ਦੂਤਾਂ ਦੀ ਅਗਵਾਈ ਨੂੰ ਇਹਨਾਂ ਤੇ ਮੰਗਦੇ ਖੁਦਾਵੰਦ। ਅੱਜ ਦੀ ਫਾਸਟਿੰਗ ਇੱਥੇ ਹੀ ਖਤਮ ਕਰਦੇ ਪਿਆਰੇ ਪ੍ਰਭੂ ਜੀ। ਇਸ ਪੂਰੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਜ਼ਿੰਦਾ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।